ਲੜਕੀ ਨੂੰ ਹਟਾਇਆ ਤਾਂ ਬੱਸ ਘੇਰ ਕੇ ਉਹਨਾਂ ਵੱਲੋਂ ਤੋੜ ਦਿੱਤੇ ਸਕੂਲ ਬੱਸ ਦੇ ਸ਼ੀਸ਼ੇ ਮਾਮਲਾ ਬਠਿੰਡਾ ਦੇ ਮਾਡਲ ਟਾਊਨ ਗੁਰਦੁਆਰਾ ਸਾਹਿਬ ਦੇ ਨੇੜੇ ਦਾ ਮਾਮਲਾ ਬਠਿੰਡਾ ਦੇ ਮਾਲ ਰੋਡ ਤੇ ਸ਼ਹੀਦ ਮੇਜਰ ਰਵਿੰਦਰ ਸਿੰਘ ਸੰਧੂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੀ ਇੱਕ ਬੱਚੀ ਨੂੰ ਸਕੂਲ ਚੋਂ ਹਟਾਉਣ ਦਾ ਜਦ ਅੱਜ ਵੀਰਵਾਰ ਨੂੰ 4 ਵਜੇ ਦੇ ਲਗਭਗ ਬਠਿੰਡਾ ਦੇ ਮਾਡਲ ਟਾਊਨ ਗੁਰਦੁਆਰਾ ਸਾਹਿਬ ਦੇ ਨੇੜੇ ਇਹ ਬੱਸ ਪਹੁੰਚੀ ਤਾਂ ਤਾਂ ਜਿਸ ਲੜਕੀ ਨੂੰ ਸਕੂਲ ਦੇ ਵਿੱਚੋਂ ਕਿਸੇ ਕਾਰਨਾ ਕਰਕੇ ਪ੍ਰਿੰਸੀਪਲ ਵੱਲੋਂ ਹਟਾ ਦਿੱਤਾ ਗਿਆ ਸੀ ਤਾਂ ਉਸ ਲੜਕੀ ਵੱਲੋਂ ਆਪਣੀ ਭੈਣ ਦੇ ਨਾਲ ਮਿਲ ਕੇ ਇਸ ਬੱਸ ਨੂੰ ਘੇਰ ਲਿਆ ਗਿਆ ਤੇ ਇਸ ਦੇ ਵਿੱਚ ਇੱਟਾਂ ਰੋੜੇ ਮਾਰੇ ਅਤੇ ਇਸ ਦੇ ਸ਼ੀਸ਼ੇ ਤੋੜ ਦਿੱਤੇ ਗਏ ਜਿਸ ਦੇ ਵਿੱਚ ਇੱਕ ਲੜਕੀ ਦੇ ਮਾਮੂਲੀ ਸੱਟਾਂ ਵੀ ਲੱਗੀਆਂ ਇਸ ਸਬੰਧੀ ਐਸਐਚਓ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਾਡੇ ਕੋਲ ਸ਼ਿਕਾਇਤ ਆ ਗਈ ਹੈ ਤੇ ਅਗਲੀ ਕਾਰਵਾਈ ਉਹਨਾਂ ਵੱਲੋਂ ਆਪਣਾ ਕੀਤੀ ਜਾ ਰਹੀ ਹੈ। ਉਹਨੇ ਕੀਤਾ ਗਲਤ ਕੀਤਾ ਕੀ ਨਾਮ ਕੀ ਤੁਹਾਡਾ ਮੇਰੇ ਨਾਮ ਕੁਰਸੇਮਣ ਕੋਰਾ ਹੈ ਮੈਂ ਪਲਸ 2 ਕਲਾਸ ਦੀ ਵਿਦਿਆਰਥਣਾਂ ਮੈਂ ਸ਼੍ਰੀ ਮੇਜਰ ਅਵਿੰਦਰ ਸਿੰਘ ਸੰਧੂ ਦੀ ਸਕੂਲ ਚ ਪੜਦੀ ਆ ਸਾਡੇ ਪ੍ਰਿੰਸੀਪਲ ਨੇ ਬਹੁਤ ਸਾਡੇ ਲਈ ਕੀਤਾ ਹੈ ਨਾ ਵੀ ਉਹਨਾਂ ਨੇ ਇੰਨਾ ਵਧੀਆ ਕਰਕੇ ਸਾਡੇ ਲਈ ਵੈਨਾ ਪ੍ਰੋਵਾਈਡ ਕੀਤੀਆਂ ਤੇ ਸਾਡਾ ਫਰਜ਼ ਨਹੀਂ ਪੈਂਦਾ ਸੀ ਇਹ ਕੁਝ ਕਰ ਰਹੇ ਹੈ ਹਨਾ ਤੇ ਹੁਣ ਵਿੱਚ ਇੰਨੇ ਬੱਚੇ ਆ ਛੋਟੇ ਵੀ ਨੇ ਤੇ ਵੱਡੇ ਵੀ ਨੇ ਫਿਰ ਵੀ ਕਦਰ ਹਰ ਬੱਚਾ ਜਾਂਦਾ ਤੁਸੀਂ ਵੀ ਚਾਹਦੇ ਹੋ ਨਾ ਜੇ ਤੁਹਾਨੂੰ ਕਿਹੜੀ ਸੂਤ ਦਿੱਤੀ ਹੈ ਤੁਸੀਂ ਉਹਦਾ ਫਾਇਦਾ ਚੱਕੋ ਆਏ ਵੀ ਨਾ ਕਰੋ ਵੀ ਜੇ ਤੁਹਾਨੂੰ ਕਿਸੇ ਕਾਰਨ ਕਰਕੇ ਹਟਾਇਆ ਗਿਆ ਤਾਂ ਤੁਸੀਂ ਕੁਝ ਕਰਦੇ ਹੋਵੇ ਤੁਹਾਡੇ ਨਾਲ ਕਿੰਨੇ ਬੱਚਿਆਂ ਦਾ ਨੁਕਸਾਨ ਹੁੰਦਾ ਕੀ ਹੋਇਆ ਕੀ ਅੱਜ ਉਹਨਾਂ ਨੇ ਜੇ ਇੱਕ ਬੱਚਾ ਸੀ ਜੀ ਉਹਨਾਂ ਨੇ ਮਿਸਬੀਹਰ ਕਰਦੇ ਸੀ ਉਹ ਬੱਚਾ ਸਕੂਲ ਦੇ ਵਿੱਚ ਸਾਰੇ ਉਹਨਾਂ ਨੂੰ ਕਲਾ ਵੈਰ ਤੋਂ ਹਟਾਇਆ ਕਿਉਂਕਿ ਫਿਰ ਉਹ ਬਾਕੀ ਬੱਚਿਆਂ ਨੂੰ ਵੀ ਖਰਾਬ ਕਰਦੇ ਆ ਇਹਦੇ ਵਿਚਾਰ ਨੇ ਵਧਿਆ ਹੀ ਕੀਤਾ ਤੇ ਹੁਣ ਉਹ ਸਾਡਾ ਕੋਈ ਗਲਤੀ ਨਹੀਂ ਸਾਡੀ ਭੈਣ ਆ ਰਹੀ ਹੈ ਇੱਕ ਸਟਾਪ ਤੇ ਬੱਚੇ ਨੂੰ ਲਾਇਆ ਤੇ ਦੂਜਾ ਬੱਚਾ ਜਦੋਂ ਆ ਕੇ ਸਾਨੂੰ ਕੋਈ ਪਤਾ ਨਹੀਂ ਉਹ ਕਹਿੰਦਾ ਵੀ ਬਾਹਰ ਬੁਲਾਓ ਜੀ ਨੂੰ ਤੇ ਉਦੋਂ ਉਹ ਕਹਿੰਦਾ ਵੀ ਮੈਂ ਦੰਦ ਤੋੜੂੰਗਾ ਜੀ ਜੀ ਨੂੰ ਕਹਿੰਦਾ ਮੈਂ ਤੇਰੇ ਦੰਦ ਤੋੜੂ ਤੂੰ ਮੈਨੂੰ ਵੈਨ ਤੋਂ ਹਟਾਇਆ ਵੀ ਕੋਈ ਬੱਚੇ ਨੇ ਤਾਂ ਨਹੀਂ ਹਟਾਇਆ ਨਾ ਤੇ ਫਿਰ ਉਹਨਾਂ ਨੇ ਆ ਕੇ ਸਾਰੇ ਸ਼ੀਸ਼ੇ ਛੁਜੇ ਪਰ ਨੇਤੇ ਜੋ ਵੀ ਹੋਇਆ ਉਹਨਾਂ ਗਲਤ ਹੋਇਆ ਕਿਹੜੀ ਕਲਾਸ ਦਾ ਸਟੂਡੈਂਟ ਕੀ ਨਾਮ ਆਉਂਦਾ ਸਰ ਮੈਨੂੰ ਇਹਨਾਂ ਨਹੀਂ ਪਤਾ ਬਸ ਇਹਨਾਂ ਪਤਾ ਵੀ ਵੈਨ 'ਚ ਸਾਡੇ ਨਾਲ ਹਾਂਜੀ ਤੁਹਾਡਾ ਕੀ ਨਾਮ ਹੈ ਸਟੂਡੈਂਟ ਜੀ ਨੇ ਮਤਵਾੜੀ ਗੱਤੋਂ ਕੋਣ ਆਇਆ ਕਿਉਂ ਸਾਡੇ ਆਪ ਦੇ ਸਕੂਲ ਦੇ ਸਟੂਡੈਂਟ ਹੈ ਹਾਂ ਜੀ ਉਹ ਇਹ ਕਮੇਟੇ ਮਤੇ ਕਾਫੀ ਸੀ ਹੋਏ ਪਰੈਂਟਸ ਜੀ ਉਹਨੇ ਹਾਂ ਇਸ ਨਾਲ ਕੀ ਪਤਾ ਹੈ

ਇਹ ਨਾਮ ਕੀ ਹੈ ਤੁਹਾਡਾ ਨਾਮ ਬਤੁਣਾ ਜੀ ਆ ਜੀਤਿਆ ਜਿਹੜਾ ਨੰਬਰ ਹੈ ਤੁਹਾਡਾ ਐਨਡੀਆਈ ਕੋਲੋਂ ਵਿੱਚ ਫਸ ਗਈ ਆ ਰਹੀ ਹੈ ਤੇ ਰਸਤੇ ਚ ਮੰਦਾ ਫੋਨ ਗਿਆ ਕੁੜੀ ਦਾ ਮੈਂ ਆ ਕੇ ਜੜੀ ਵੀ ਆ ਗਈ ਤਾਂ ਹੋ ਗਈ ਤੇ ਇਹਨਾਂ ਨੇ ਕਿਸੇ ਨੇ ਪਤਰਾ ਕਰਿਆਗਾ ਕੁੜੀ ਦੇ ਪੇਰੈਂਟਸ ਨੇ ਨਾਲ ਮਿਲ ਕੇ ਕੁੜੀ ਦੇ ਤੇ ਉਸ ਬਹੁਤ ਅਸੀਂ ਆਏ ਇੱਥੇ ਸਾਨੂੰ ਬਹੁਤ ਦੱਸਿਆ ਵੀ ਠਾਣਾ ਸਿਵਲੈਂਚ ਵੀ ਅਸੀਂ ਆ ਗਿਆ ਮਾਚਰੋ ਆ ਜਾਂਦੇ ਇੱਥੇ ਅੱਜ ਕੀ ਲੱਗਦਾ ਕੀ ਹੈ ਸਟੂਡੈਂਟ ਨੂੰ ਪਤਾ ਆ ਗਿਆ ਇੰਨੀ ਗੱਲ ਪਿੱਛੇ ਉਹਨੇ ਸੀ ਜੇ ਕੰਤੇ ਵਸਦੇ ਦੇ ਕਿਸੇ ਬੱਚੇ ਦੇ ਕਿਸੇ ਸੀਛਾ ਵੱਜ ਜਾਂਦਾ ਬਿਲਕੁਲ ਗਲਤ ਗੱਲ ਆਹੀ ਬਿਲਕੁਲ ਉਹ ਠੀਕ ਹੈ ਪੇਰੈਂਟਸ ਨੂੰ ਮਗਰ ਨਹੀਂ ਆਉਣਾ ਜਿਹਦੇ ਬੱਚੇ ਇਸ ਤਰ੍ਹਾਂ ਇਹ ਹਰਕਤ ਦੇ ਕਿਉਂਕਿ ਸਾਰੇ ਬੱਚੇ ਆ ਜਿਹੜੇ ਸਾਰਿਆਂ ਦੀ ਬਰਾਬਰੀ ਹੈ ਕੋਈ ਇਹ ਤਾਂ ਐ ਨਹੀਂ ਵੀ ਕੱਲੀ ਉਹਨਾਂ ਦੀ ਲੜਕੀ ਹੈ ਹੋਰ ਵੀ ਦੇਖੋ ਕਿੰਨੀਆਂ ਲੜਕੀਆਂ ਮੱਠੀਆਂ ਵਸਦੇ ਵਿੱਚ ਕਿਸੇ ਨਹੀਂ ਪਾ ਸਕਦੇ ਸੀ ਇਹ ਇੱਕ ਚੀਜ਼ ਗਲਤ ਆਈ ਆਪਾਂ ਇਸ ਨੂੰ ਸਹੀ ਨਹੀਂ ਮੰਨਦੇ ਗਲਤਤਾ ਦਾ ਗਲਤੀ ਹੋ ਗਈ ਸਿਰਫ ਪ੍ਰਿੰਸੀਪਲ ਵੱਲੋਂ ਜਾਂ ਮਾਸਟਰ ਵੱਲੋਂ ਵਟਾਇਆ ਗਿਆ ਸੀ ਉਹਨੂੰ ਬਸ ਤੋਂ ਹਾਂਜੀ ਤੇ ਅੱਜ ਕੱਲ ਬੱਚਿਆਂ ਵਿੱਚ ਕਿੰਨੀ ਕੰਨਿਕ ਤੱਕ ਜੇ ਉਸੇ ਦੀ ਗੱਲ ਕੀਤੀ ਜਾਵੇ ਸ਼ਹਿਨਸ਼ਿੰਤਾ ਨਹੀਂ ਰਹੀ ਤਾਂ ਇਹਨਾਂ ਵੱਟਾ ਕਦਮ ਚੱਕਿਆ ਨਾਲ ਮਾਪੇ ਦੇ ਵਿੱਚ ਕਿਸ ਤਰ੍ਹਾਂ ਦੇ ਗੱਲ ਤਾਂ ਜੀ ਬਿਲਕੁਲ ਦੇਖੋ ਮਾਂ ਤੇ ਉਹ ਜਿਹੜੇ ਮਾਪੇ ਹਨ ਬੱਚਿਆਂ ਨੂੰ ਜੇ ਆਪਾਂ ਸਹੀ ਸਿਖਾਵਾ ਦੇ ਪਸਾ ਤੋ ਫੇਰ ਹੀ ਸਹੀ ਰਸਤੇ ਜਾਣਗੇ ਜੇ ਅੱਜ ਆਪਾਂ ਨੂੰ ਉਹਨਾਂ ਨੂੰ ਗਲਤ ਰਸਤੇ ਲੈ ਕੇ ਇੱਥੇ ਤੋਂ ਗਲਤ ਜਾਣਗੇ ਕਦੇ ਨਹੀਂ ਰੁਕਦੇ ਨਹੀਂ ਸਹੀ ਗਲਤ ਇਹ ਨਹੀਂ ਬੱਚੇ ਠੀਕ ਨੇ ਅੰਦਰ ਰਸਤੇ ਬਿਲਕੁਲ ਠੀਕ ਹੈ ਫਿਲਹਾਲ ਚਲੋ ਕੋਈ ਪ੍ਰੋਬਲਮ ਨਹੀਂ ਮੜਾ ਕੱਡੀ ਲੜਕੀ ਦੀ ਹਾਂਜੀ ਆਈ ਹੈ ਪਹੁੰਚੇ ਜੀ ਬਹੁਤ ਬਹੁਤ ਧੰਨਵਾਦ ਕਰਦੇ ਆਸੀਂ ਤੁਹਾਡਾ ਵੀ ਤੇ ਸਕੂਲ ਦਾ ਵੀ ਜਿਹੜੇ ਮੌਕੇ ਤੇ ਉਹਨਾਂ ਨੇ ਆ ਕੇ ਕਦਮ ਚੱਕਿਆ ਬਿਲਕੁਲ ਸਹੀ ਹੈ ਕੀ ਨਾਮ ਕੀ ਆਮਨਦੀਪ ਸਿੰਘ ਕੀ ਗੱਲ ਕੀ ਇਹ ਬੱਚੀ ਸਾੜੇ 20 ਬੱਸਾਂ ਲਾਈਆਂ ਹੋਈਆਂ ਗਾ ਗਵਰਨਮੈਂਟ ਦੀ ਤਰਫੋਂ ਲਗਾਈਆਂ ਨੇ ਬੱਸਾਂ ਇਹ ਬੱਚਿਆਂ ਦੀ ਵੈਸੇਟੀ ਵਾਸਤੇ ਤਾਂ ਬੱਚੀ ਕੋਈ ਜਿਹਨੇ ਡਿਸਕ੍ਰਿਮੀਨੇਟ ਕੀਤਾਗਾ ਉਹ ਕਿਸੇ ਕਾਰਨ ਕਰਕੇ ਬਦਤਮੀਜ਼ੀ ਕਰਦੀ ਸੀ ਬਾਅਦ ਚ ਤਾਂ ਪ੍ਰੋਬਲਮ ਕ੍ਰੀਏਟ ਕਰਦੀ ਸੀ ਉਹਦੇ ਵਾਸਤੇ ਬੱਚਿਆਂ ਨੇ ਕੰਪਲੀਟ ਕੀਤੀਆਂ ਉਹ ਬੱਚੀ ਨੂੰ ਕਹਿ ਦਿੱਤਾਗਾ ਕਿ ਤੂੰ ਆਪਣੇ ਫਾਈਵਰ ਦੀ ਸਟੇਪ ਤੇ ਮਾਜਰ ਬੱਚਿਆਂ ਦਾ ਜੋ ਆਇਆ ਇਹ ਤਾਂ ਪਤਾ ਲੱਗਿਆ ਕਿ ਉਹਨੇ ਬਸ ਉਸ ਢੇਰ ਲਈ ਗੁਰ ਮੁੰਡੇ ਮਾਡੇ ਬੁਲਾ ਰਹੇ ਤੇ ਬੱਚੀ ਨੇ ਦੱਸ ਦਿੱਤਾ ਬੱਸ ਦੀਆਂ ਕਿ ਸੀਸ਼ੇ ਬਰੇਪਾਂ ਤੋੜ ਦਿੱਤੀ ਪਤਨੀ ਜੀ ਦੀ ਬਸ ਉਹਨਾਂ ਨੇ ਕਿਹਾ ਕਿਆਂ ਬੱਚਿਆਂ ਜੇ ਕੋਈ ਸਾਟਪੇੜ ਵਾਦੀ ਉਹਨਾਂ ਦੇ ਬੱਚੇ ਆ ਸੀਸ਼ੇ ਭੰਨੇ ਆਖ ਦੇਵਾਜ ਦਾ ਕਿਉਂ ਕੋ ਸਾਡਾ ਕੌਣ ਜੀਵਾ ਰਹੇ ਕਿੰਨਾ ਕੀ ਕੁਛ ਮਾਰਾ ਕੀ ਕੁਛ ਐਸੀ ਸ਼ਾਇਦ ਇਹ ਤਾਂ ਬੱਚਿਆਂ ਨੂੰ ਪਤਾ ਕਿਤੇ ਗਾਲਾ ਗੋਲਾ ਕੱਢਿਆ ਕੜੇ-ਗੁੜੇ ਮਾਰਕੀਟ ਵਾਲੇ ਮਾਰਕੇ ਸੀਸ਼ੇ ਭੰਨੇ ਆ ਬੱਚਿਆਂ ਦਾ ਕੋਈ ਕਾਰਨ ਆ ਪਤਾ ਲੱਗੇ ਕਾਰਨ ਇਹ ਵੀ ਬਾਤ ਕਿਉਂ ਲਾਇਆ ਗਿਆ ਅੱਛਾ ਮੈਨੂੰ ਹੀ ਕਾਰਨ ਹੋਣਾ ਜੀ ਇਹ ਬੱਚੇ ਜਿਹੜੇ ਜਿੰਨਾ ਵੱਲੋਂ ਬਾਤ ਪੂਰੀ ਗੰਗਾ ਸੀ ਚੁਕਮਨੀ ਹੋਣੀ ਹੈ ਤਾਂ ਗੱਲ ਹੋ ਜੇ ਕੁਝ ਪਾਸ ਤੋਂ ਖਾਣੇ ਆਇਆ ਕਿ ਕੰਦੇ ਕੀ ਆ ਉਹ ਬੱਚਿਆਂ ਤੋਂ ਸਟੇਟਮੈਂਟ ਲੈ ਰਹੇ ਨੇ ਐਸੇ ਸੁਖਾ ਤੇ ਬਾਕੀ ਪ੍ਰਿੰਸੀਪਲ ਸਾਹਿਬ ਅੰਦਰ ਨੂੰ ਕਾਰਵਾਈ ਹੀ ਕਰਦੇ ਹਾਂ ਬਿਲਕੁਲ ਕਰਦੇ ਨੇ ਛੋਟੇ ਛੋਟੇ ਬੱਚੇ ਆ ਜੀ ਉਹਨਾਂ ਦਾ ਕੌਣ ਵਾਲੀ ਵਾਰ ਸਰ ਪੇਰੈਂਟ ਤਾਂ ਸਾਡੀ ਜ਼ਿੰਮੇਵਾਰੀ ਤੇ ਛੱਡਦੇ ਆ ਜੀ ਸਾਡੇ ਆਪਣੇ ਬੱਚੇ ਆ ਸਾਰੇ ਹੁਣ ਇੰਨੇ ਬੱਚੇ ਆ 50 60 ਕੋਈ ਪ੍ਰੋਬਲਮ ਨਹੀਂ ਸਕੂਲ ਜਾ ਕੇ ਡਿਸਕਸ ਕਰਦੇ ਸਰ ਕੋਈ ਸੱਕਦੇ ਇਹਨਾਂ ਬੱਚਿਆਂ ਦਾ ਠੀਕ ਆ ਸਰ ਸਾਡੇ ਅੰਤਰਾ ਪ੍ਰਿੰਸੀਪਲ ਸਰ ਮੈਨੂੰ ਫੋਨ ਆਇਆ ਸੀ ਉਹਨਾਂ ਨੇ ਕਿ ਇੱਥੇ ਪਹੁੰਚੋ ਮੈਂ ਇੱਥੇ ਆਇਆ ਬਸ ਬੱਚਾ ਕੋਲ ਖੜਾ ਹੀ ਮੈਂ ਇਸ ਟਾਈਮ ਕੋਈ ਕਾਰਨ ਆ ਦਾ ਕੁਝ ਨਹੀਂ ਪਤਾ ਨਹੀਂ ਪ੍ਰੋਪਰ ਕਾਰਨ ਨਹੀਂ ਪਤਾ ਇਹ ਪਤਾ ਜੀ ਕਿਸੇ ਛਿਪਨੇ ਗਿਆ ਕਿਸੇ ਦੁਆਰਾ ਤੇ ਮੈਂ ਬੱਚਾ ਲਈ ਇੱਥੇ ਪਹੁੰਚਿਆ ਹੋਇਆ ਬਈ ਕਿੱਥੇ ਭੰਨੇ ਕਿੱਥੇ ਗਿਆ ਇਹ ਸਰ ਟੀ ਪੁਆਇੰਟ ਤੇ ਕਹਿ ਰਿਹਾ ਜੀ ਮਾਲਾ ਟਾਊਨ ਵਾਲੇ ਗੁਰਦੁਆਰਾ ਸਾਹਿਬ ਕੋਲ ਪ੍ਰੋਪਰ ਸਾਨੂੰ ਇਹ ਇਨਫੋਰਮੇਸ਼ਨ ਦੇ ਕਿੰਨਾ ਵੱਲੋਂ ਭੰਨੇ ਗਿਆ ਇਹ ਨਹੀਂ ਸਰ ਨਹੀਂ ਪਤਾ ਹੀ ਮੈਂ ਫੋਨ ਆਇਆ ਨਾਲ ਦੇ ਨਾਲ ਇੱਥੇ ਪਹੁੰਚਿਆ ਕੋਈ ਬੱਚਾ ਲਈ ਆਇਆ ਮੈਂ ਬੱਚੇ ਦੇ ਪੇਰੈਂਟਸ ਨਾਲ ਗੱਲ ਤੇ ਜੇ ਮੰਨ ਲਓ ਕਿ ਉਸੇ ਬੱਚੇ ਦੇ ਕੋਈ ਸੱਟ ਲੱਗ ਗਈ ਦੇ ਤੁਸੀਂ ਪਰ ਮੈਂ ਸਰ ਤਾਂ ਹੀ ਐਸੀ ਦੇਖਣ ਆਇਆ ਜੀ ਇਹੀ ਤਾਂ ਦੇਖਣ ਆਇਆ ਵੀ ਬੱਚੇ ਚੋੜਦਿਆਂ ਲੱਗੀ ਪਰ ਕਿਸੇ ਬੱਚੇ ਦੇ ਕੋਈ ਚੋਟ ਨਹੀਂ ਆਈ ਜੀ ਦੇਖ ਲੈ ਇਸ ਨੂੰ ਕਿੰਨੇ ਕੁ ਬੱਚੇ ਅੱਹ ਸਰ ਬੱਚਾ ਪ੍ਰੋਪਰ ਪਿਆ ਤਾਂ ਸਰ ਬੱਚੇ ਹੁੰਦੇ ਹੀ ਪ੍ਰੋਪਰ ਇਸ ਬਸ ਦੇ ਰੂਟ ਦੇ ਦੇਖਣਾ ਬਗੋ ਜਿੰਨਾਂ ਕੋਲ ਹੈ ਕਿਹੜੇ ਸੁੰਦੇ ਬੱਚੇ ਇਹ ਸਰ گورਮੈਂਟ ਗਰਲ ਸਕੂਲ ਮਾਰਕਾ ਅੱਛਾ ਸਹੀ ਹੈ ਪਰਸੈਂਟੇਜ ਦੇ ਕੇ 50% ਦੇ ਦਾਂਗੇ ਅੱਜ ਸਾਡੇ ਪਤਾ ਨਹੀਂ ਕਾਰਨਾ ਦਾ ਕੀ ਕੀ ਕੁਝ ਪਤਾ ਲੱਗੇ ਉਸ ਨਹੀਂ ਕਾਰਨਾ ਜਿੱਥੋਂ ਤੱਕ ਇਹ ਪਤਾ ਲੱਗਿਆ ਹੈ ਕਿ ਇਹ ਬੱਚੀ ਨੂੰ ਜਿਹੜੀ ਆ ਕੇ ਸਾਡੇ ਸਕੂਲ ਦੀ ਸਿਚੁਏਸ਼ਨ ਹੈ ਇਹ ਮੰਨ ਹੈ ਵਾਹਸਤੇ ਦੇ ਵਿੱਚ ਕਿ ਗੁਰਦੁਆਰਾ ਸਾਹਿਬ ਕੋਲ ਵਾਸਤੇ ਜਿਹੜੇ ਚਾਲਕ ਹੈ ਤੇ ਸਹਿ ਚਾਲਕ ਸਾਡੀ ਵੀਡੀਓ ਚੰਗਾ ਉਹਨਾਂ ਨਾਲ ਗੱਲ ਗਲੋਚ ਕੀਤੀ ਕਿ ਸਿਖਸ਼ਾ ਪਰ ਨਹੀਂ ਪਰ ਜੇ ਕੋਈ ਖਬਰ ਆਈ ਕਿ ਤਾਂ ਅਕਾ ਪ੍ਰਕਾਸ਼ ਹੋ ਜਾ ਰਿਹਾ ਹੈ ਵਾਸਤੇ ਇੱਕ ਸਟੂਡੈਂਟ ਹਟਾਇਆ ਗਿਆ ਉਸ ਦੇ ਕੋਲ ਵਾਸਤੇ ਦੇ ਵਿੱਚੋਂ ਦੇਖੋ ਪਤਾ ਲੱਗਿੰਦਾ ਕਿ ਜੇ ਕਿਸੇ ਦੀ ਸਮੱਸਿਆ ਹੁੰਦੀ ਹੈ ਤਾਂ ਅਸੀਂ ਉਸ ਬੱਚੇ ਨੂੰ ਪਿੱਛੇ ਜੇ 15 ਤੱਕ ਮਤਲਬ ਉਹਦੀ ਅਸੀਂ ਹਟਾਤਾ ਸੀ ਉਹਦੇ ਪੈਸੇ ਵਾਪਸ ਕਰਦੇ ਸੀ ਕਿਉਂਕਿ ਕਈ ਸ਼ਿਕਾਇਤਾਂ ਆਈਆਂ ਸੀ ਬੱਸ ਅਟੈਂਡੈਂਟ ਵੱਲੋਂ ਵੀ ਇਹ ਮੈਨੂੰ ਵਰਬਲ ਮੈਂ ਇੱਕ ਦੋ ਵਾਰ ਚੈਕਿੰਗ ਬੇਲੇ ਵੀ ਇਹ ਪਾਇਆ ਕਿ ਉਹ ਬੱਚਾ ਕਹਿੰਨ ਤੋਂ ਬਾਹਰ ਸੀਗਾ ਤੇ ਇਸ ਜਿਹੜਾ ਸੇਫ ਸਕੂਲ ਵਾਹਨ ਪਾਲਿਸੀ ਦੇ ਵਿੱਚ ਸਰਕਾਰੀ ਬੱਸਾਂ ਦੀ ਜਿਹੜੀ ਸਹੂਲਤ ਮਿਲੀ ਹੈ ਜੇ ਕਿਤੇ ਸਾਡੀ ਕਿਤੇ ਮਤਲਬ ਇਹੀ ਹੁੰਦੀ ਹੈ ਸਾਨੂੰ ਕਿ ਕਿਤੇ ਬੱਚੇ ਦਾ ਕੋਈ ਹਾਦਸਾ ਹੋ ਗਿਆ ਤਾਂ ਉਹ ਸਾਰੇ ਹੀ ਸਵਾਲੀਏ ਚੰਨ ਦਿੱਤਾ ਜਾਂਦਾ ਤਾਂ ਕਰਕੇ ਅਸੀਂ ਇਹੀ ਸਮਝਿਆ ਕਿ ਉਹ ਆਦੇ ਉਹਨਾਂ ਅਰੇਂਜਮੈਂਟ ਤੇ ਆ ਜੀ ਉਹਨੂੰ ਕਹਤਾ ਸੀਗਾ ਉਹ ਨਾਤਾ ਮੇਰੇ ਕੋਲ ਹੀ ਕੋਈ ਪੇਰੈਂਟਸ ਆਇਆ ਉਹਦੇ ਪੈਸੇ ਵੀ ਅਸੀਂ ਪੂਰੇ ਮਹੀਨੇ ਦੇ ਵਿੱਚ ਨਾ ਵਾਪਸ ਕਰ ਦਿੱਤੀ ਸੀ ਅੱਛਾ ਕੈਸ਼ ਪੇਮੈਂਟ ਮੈਂ ਆਪਾਂ ਵਾਪਸ ਕੀਤੀ ਹੈ ਠੀਕ ਹੈ ਨਾ ਹੀ ਪੇਰੈਂਟਸ ਵੱਲੋਂ ਆ ਕੇ ਮੈਨੂੰ ਕੋਈ ਮੇਰੇ ਨਾਲ ਕੋਈ ਵਾਰਤਾਲਾਪ ਕੀਤਾ ਗਿਆ ਪਿਛਲੇ 8-10 ਦਿਨਾਂ ਤੋਂ ਕਿ ਸਾਡੀ ਬੱਚੀ ਨੂੰ ਕਿਉਂ ਹਟਾਇਆ ਕਿਉਂਕਿ ਉਹਨਾਂ ਨੂੰ ਪਹਿਲਾਂ ਵੀ ਅਸੀਂ ਇੱਕ ਦੋ ਵਾਰ ਪੇਰੈਂਟਸ ਨੂੰ ਬੋਲਿਆ ਸੀ ਕਿ ਜੇ ਬੱਚੀ ਨਹੀਂ ਸੁਧਰਦੀ ਠੀਕ ਹੈ ਫਿਰ ਅਸੀਂ ਇਹਨਾਂ ਨੂੰ ਬੱਸ ਕੀ ਤੁਸੀਂ ਉਹਨਾਂ ਦਰਖਾਸਤ ਦਿੱਤੀ ਹੈ ਸਰ ਹਾਂਜੀ ਐਸ ਕਾਰਵਾਈ ਦੀ ਮੰਗ ਕਰਦੇ ਹਾਂ ਹਾਂਜੀ بس ਜਿਹੜੇ ਵੀ ਜਿਹਦੀ ਵੀ ਗਲਤੀ ਹੋਏ ਜੇ ਸਾਡੀ ਦੇਖੋ 5 ਸਾਲਾਂ ਦੀ ਗਲਤੀ ਹੋਵੇ ਤਾਂ ਵੀ ਸਾਡੇ ਬੱਚੇ ਹੈ ਕਿ ਉਹਨਾਂ ਦੀ ਸੁਰੱਖਿਆ ਪਾਇਨੇ ਲੱਗੀ ਹੈ ਕਿ ਉਹਨਾਂ ਦੀ ਗਲਤੀ ਹੈ ਤਾਂ ਜੋ ਉਹ ਵੀ ਦੋਸ਼ੀ ਪਾਇਆ ਜਾਂਦਾ ਹੈ ਪ੍ਰਸ਼ਾਸਨ ਵੱਲੋਂ ਪ੍ਰਿੰਸੀਪਲ ਵੱਲੋਂ ਪ੍ਰਿੰਸੀਪਲ ਆਪਕੀ ਅਕਲਵੰਦਸੀ ਹਾਂ ਜੀ ਸਰ ਇੱਕ ਬੱਸ ਸ਼ੀਸ਼ੇ ਭੰਨਣ ਦਾ ਮਾਮਲਾ ਸਾਹਮਣੇ ਹੈ ਕਿ ਕਿ ਇਸਰੀ ਗਲਵਾ ਦਾ ਹਾਂ ਜੀ ਆਪਣੇ ਸ਼ਹੀਦ ਮੇਜਰ ਰਵਿੰਦਰ ਸਿੰਘ ਸੰਧੂ ਜਿਹੜਾ ਸਕੂਲ ਹੈ ਮਾਰ ਰੋਡ ਤੇ ਸਥਿਤ ਹੈ ਸੋ ਇਥੋਂ ਦੇ ਪ੍ਰਿੰਸੀਪਲ ਸਾਹਿਬ ਨੇ ਤੁਹਾਨੂੰ ਕੰਦੀ ਨੂੰ ਮੁਵਕੀਤੀਆ ਕਿ ਕੁਝ ਦਿਨ ਪਹਿਲਾਂ ਉਹਨਾਂ ਨੇ ਇੱਕ ਬੱਚੀ ਨੂੰ ਵੈਦ ਤੋਂ ਹਟਾਇਆ ਸੀਗਾ ਕਿਉਂਕਿ ਉਹ ਮਿਸਬੀਹੇਵ ਕਰਦੀ ਸੀ ਬਾਕੀ ਬੱਚੇ ਨਾ ਤਾਂ ਜਿਹੜੇ ਕੰਸਰਨਡ ਸਟਾਫ ਸੀਗਾ ਸੋ ਅੱਜ ਉਹਦੇ ਵੱਲੋਂ ਤੇ ਉਹਦੀ ਸਿਸਟਰ ਵੱਲੋਂ ਬੱਸ ਨੂੰ ਰੋਕ ਕੇ ਮਤਲਬ ਕੀ ਤਮਾਸ਼ਾ ਕੀਤਾ ਗਿਆ ਤੇ ਜਿਹੜਾ ਉਹਨਾਂ ਨੇ ਜਿਹੜਾ ਗੱਡੀ ਦਾ ਸਕੂਲ ਗੇਂ ਦਾ ਗਲਾਸ ਸੀਗਾ ਉਹਨੂੰ ਵੀ ਤੋੜਿਆ ਸੋ ਕੰਪਲੇਂਟ ਅਸੀਂ ਉਹਨਾਂ ਤੋਂ ਲੈ ਲਈ ਹੈ ਜੀ ਜੋ ਅਕੋਰਡਿੰਗ ਟੂ ਲੋ ਬੰਦੀ ਕਾਰਵਾਈ ਉਹਦੇ ਅਗੇਂਸਟ ਕੀਤੀ ਜਾਊਗੀ ਬਸ ਚੇ ਬੱਚੇ ਵਿੱਚ ਸਮੱਸਤੀ ਕੁਝ ਬੱਚੇ ਵੀ ਸਵਾਰ ਸੀਗੇ ਸੱਤ ਅੱਠ ਸਰਕੀ ਆਈ ਨਹੀਂ ਕਿਸੇ ਦੀ ਇੰਜਰੀ ਨਹੀਂ ਹੋਈ ਉਹਨਾਂ ਮੜਕੀ ਦੇ ਥੋੜੀ ਜੀ ਸੱਟ ਲੱਗ ਰਹੀ ਜਿਹਨਾਂ ਨੇ ਸ਼ੀਸ਼ਾ ਤੋੜਿਆ ਸੀਗਾ ਬਾਕੀ ਸਾਰੇ ਸੇਫ ਹਾਲਤ ਨੇ ਕਾਰਨ ਕੀ ਆ ਸਭ ਇਹੋ ਉਹ ਬੇਸਿਕਲੀ ਕਰ ਤੋ ਕੀ ਆ ਜਿਹੜਾ ਇਹਨਾਂ ਦਸਮ ਤਾਬਿਕ ਉਹਨੂੰ ਬਸ ਤੋਂ ਹਟਾਇਆ ਗਿਆ ਸੀਗਾ ਸੋ ਉਹਦੇ ਗੁੱਸੇ 'ਚ ਉਹਨੇ ਆ ਕੇ ਸਟੈਪ ਚੱਕਿਆ ਕੀ ਲੱਗਦਾ ਸਰ ਜੀ ਅੱਜਕੱਲ ਬੱਚਿਆਂ 'ਚ ਇੰਨੀ ਸ਼ੈਨਸ਼ਿਲਤਾ ਨਹੀਂ ਆਈ ਇੰਨੀ ਛੋਟੀ ਜੀ ਗੱਲ ਪਿੱਛੇ ਜੇ ਕਿਤੇ ਸਟੂਡੈਂਟ ਦੇ ਸ਼ੀਸ਼ਾ ਜਾਂ ਵਾਜਨ ਦਾ ਮਸਲਾ ਜੀ ਇਹ ਤਾਂ ਦੇਖੋ ਜੀ ਪੇਰੈਂਟਸ ਨੂੰ ਬ੍ਰਿੰਗਿੰਗ ਤੇ ਧਿਆਨ ਦੇਣਾ ਚਾਹੀਦਾ ਹੈ ਨਾ ਇਹ ਤਾਂ ਮਤਲਬ ਕੀ ਕਰ ਤੋਂ ਸ਼ੁਰੂ ਹੁੰਦਾ ਸੋ ਆਈ ਥਿੰਕ ਜੇ ਆਪਾਂ ਸਾਰੇ ਆਪਣੇ ਬੱਚਿਆਂ ਨੂੰ ਸਹੀ ਸਿੱਖਿਆ ਦੇਵਾਂਗੇ ਤਾਂ ਸਾਰਾ ਕੁਝ ਉਹਨਾਂ ਦਾ ਐਂਗਰ ਇਸ਼ੂਸ ਸਾਰਾ ਕੰਟਰੋਲ ਚ ਰਹੂਗਾ ਤੇ ਉਹ ਮਤਲਬ ਕੀ ਕਿੱਚੇ ਅਗੇ ਇਨਸਾਨ ਬਣਨਗੇ ਸਭ ਤੋਂ ਪਹਿਲਾਂ ਕਿੰਨੇ ਜਾਣਿਆ ਕਿ ਹੋਰ ਹੋਰ ਵੀ ਸਿਕਿਓ ਤੇ ਉਹਦੀ ਸਟੋਰੀ ਸੀਗੀ ਜਿਹੜੀ ਉਹਨਾਂ ਨੇ ਸਾਨੂੰ ਵੀਡੀਓ ਦਿਖਾਈ ਬਾਕੀ ਜੇ ਕੋਈ ਹੋਰ ਬੰਦਾ ਹੋਊਗਾ ਉਹ ਅਸੀਂ ਵੈਰੀਫਾਈ ਕਰਕੇ ਜੋ ਬੰਦਾ ਹੋਊਗਾ ਉਹ ਕਰਾਂ ਕਿਸ ਤਰ੍ਹਾਂ ਦੀ ਕਾਰਵਾਈ ਕਰਾਂਗੇ ਇੱਕ ਵਾਰੀ ਜੇ ਕੰਪਲੇਂਟ ਆਈ ਹੈ ਜੀ ਅਸੀਂ ਸਾਰੇ ਫੈਕਟਸ ਚੈੱਕ ਕਰ ਲਈਏ ਉਸ ਤੋਂ